Guys, welcome to my new video. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਗਾਇਸ, ਅੱਜ ਡੈਡੀ ਦਾ ਥੋੜਾ ਜਿਹਾ ਕੰਮ ਹੋਇਆ ਸੀ ਸੌ ਰੁਪਏ ਦਾ, ਤਾਂ ਸੌ ਰੁਪਏ ਦੇ ਵਿੱਚ ਵੀ ਡੈਡੀ ਦੇ ਵਿੱਚ ਲੈ ਕੇ ਆਏ ਆ ਆ ਆਲੂ ਆਲੂ ਲੈ ਕੇ ਆਏ ਕਿਲੋ ਕਿਲੋ ਆਲੂ ਹੈ। तो और लेके आए ਕਿ ਗਾਜਰਾਂ ਗਾਜਰਾਂ ਵੀ ਥੋੜੀ ਸਸਤੀ ਮਿਲਦੀ ਸੀ। ਆਲੂ ਔਰ ਗਾਜਰ ਦੀ ਅੱਜ ਸਬਜ਼ੀ ਬਣਾਵਾਂਗੇ। ਕੱਲ ਤਾਂ ਆਪਾਂ ਇਦਾਂ ਹੀ ਖਾ ਲਈ ਸੀ ਸਬਜ਼ੀ। ਇੱਕ ਆਲੂ ਗਾਜਰ ਦੀ ਥੋੜੀ ਸਬਜ਼ੀ ਸਸਤੀ ਹੋ ਗਈ ਆ। ਗੋਭੀ ਪੁੱਛੀ ਸੀ, ਗੋਭੀ ਤਾਂ ਹਾਲੇ ਥੋੜੀ ਜਿਹੀ ਮਹਿੰਗੀ, ਗੋਭੀ ਤਾਂ ਕਹਿੰਦੇ ਵੀਹ ਰੁਪਏ ਕਿਲੋ ਹੈ ਇਹ ਉਹ। ਫਿਰ ਡੈਡੀ ਕਹਿੰਦੇ ਗੋਭੀ ਦਾ ਕੀ ਕਰਨਾ, ਤੂੰ ਆਲੂ ਹੀ ਲੈ ਲੈ। ਆਲੂ ਇਹ ਕਿ ਬਣਾ ਲਓ, ਤਰੀ ਵਾਲੇ ਵੀ ਬਣਾ ਲਓ ਤਾਂ ਸਰ ਜਾਂਦੇ, ਦੋ ਆਲੂ ਦੀ ਸਬਜ਼ੀ ਬਣਾ ਲਓ ਤਾਂ ਸਰ ਜਾਂਦੀ ਹੈ। ਤੇ ਗਾਇਸ, ਆਪਾਂ ਦੇਖੋ ਆਲੂ ਦੀ ਅੱਜ ਸਬਜ਼ੀ ਬਣਾਵਾਂਗੇ, ਆਲੂ ਤੇ ਗਾਜਰ, ਆਲੂ ਗਾਜਰ ਦੀ ਸਬਜ਼ੀ ਬਣਾਵਾਂਗੇ। ਥੋੜੀ ਜਿਹੀ ਗਾਜਰ ਲੈ ਕੇ ਆਈ ਸੀ, ਪਾਈ ਆ। ਤਾਂ ਫਿਰ ਉਸ ਤੋਂ ਬਾਅਦ ਦੇਖਾਂਗੇ ਯਾਰ, ਖਾਣਾ ਕਰਨਾ ਤਾਂ ਕੱਲ ਸੰਡੇ ਆ, ਤਾਂ ਮੇਰੇ ਹਸਬੰਡ ਕਹਿੰਦੇ ਸੀ ਪਰੌਂਠੇ ਖਾਣੇ ਆ, ਪਰੌਂਠੇ। ਤੇ ਗਾਇਸ, ਮੂਲੀਆਂ ਮੈਨੂੰ ਕਹਿੰਦੇ ਤਾਂ ਸੀ ਦਸ ਰੁਪਏ ਕਿਲੋ ਮਿਲਦੀ ਆ। ਦੇਖਾਂਗੇ ਬਾਕੀ ਕੱਲ ਨੂੰ ਕਿੱਦਾਂ ਦੀ ਮੂਲੀਆਂ ਮਿਲਦੀਆਂ। ਜੇ ਪੈਸੇ ਹੋਏ ਤਾਂ ਆਪਾਂ ਮਤਲਬ ਵੈਸੇ ਤਾਂ ਡੈਡੀ ਆ ਚਾਲੀ ਦੇ ਆਲੂ ਲੈ ਕੇ ਆਏ ਆ ਤੇ ਗਾਜਰਾਂ ਲੈ ਕੇ ਆਏ ਆ ਵੀਹ ਤੀਹ ਦੀ ਗਾਜਰਾਂ, ਉਹੀ ਪੰਜਾਹ ਰੁਪਏ ਦੇ ਖਰਚਾ ਹੈ। ਪੰਜਾਹ ਪੰਜਾਹ ਰੁਪਏ ਉਹਨਾਂ ਨੇ ਮੈਨੂੰ ਦਿੱਤੇ ਸੀ। ਫਿਰ ਉਹਦੇ ਵਿੱਚ ਦੁੱਧ ਵੀ ਮੰਗਾਉਣਾ, ਤਾਂ ਫਿਰ ਮੈਂ ਇਹ ਸੋਚ ਰਹੀ ਦੁੱਧ ਦੇਖੋ ਮੰਗਾਵਾਂਗੇ, ਦੁੱਧ ਵੀ ਤਾਂ ਚਾਹੀਦਾ, ਤੀਹ ਤੀਹ ਚਾਲੀ ਦਾ ਤਾਂ ਦੁੱਧ ਹੀ ਆਊਗਾ। ਤਾਂ ਦੁੱਧ ਦਾ ਦੇਖਦੇ ਹਾਂ ਕੀ ਕਰਨਾ ਕੀ ਨਹੀਂ ਕਰਨਾ। ਦਸ ਰੁਪਏ ਦੀ ਮੂਲੀਆਂ ਲੈ ਲਾਂਗੇ ਹੁਣ ਨਹੀਂ ਤਾਂ, ਕਿਉਂਕਿ ਪਰੌਂਠੇ ਸਾਨੂੰ ਕਾਫੀ ਟਾਈਮ ਹੋ ਗਿਆ ਖਾਏ ਨਹੀਂ, ਇਸ ਕਰਕੇ। ਤੇ ਗਾਇਸ, ਚਲੋ ਮੈਂ ਉਹਨਾਂ ਨੂੰ ਕਿਹਾ ਸੀ ਆਲੂ ਦੇ ਪਰੌਂਠੇ ਬਣਾ ਦੇ, ਉਹ ਕਹਿੰਦੇ ਆਲੂ ਦੇ ਆਪਾਂ ਕਈ ਵਾਰੀ ਖਾਏ, ਪਰ ਮੂਲੀਆਂ ਦੇ ਵੀ ਇੱਕ ਵਾਰੀ ਖਾ ਲੈਂਦੇ। ਮੈਂ ਕਿਹਾ ਠੀਕ ਹੈ, ਜਿੱਦਾਂ ਤੁਹਾਡੀ ਮਰਜ਼ੀ। ਜੇ ਕੱਲ ਮੂਲੀ ਸਸਤੀ ਮਿਲੀ, ਦਸ ਰੁਪਏ ਕਿਲੋ ਮਿਲੀ, ਤਾਂ ਮੈਂ ਮੂਲੀ ਲੈ ਲੂੰਗੀ। ਅੱਜ ਮੈंने ਮੂਲੀ ਇਸ ਲਈ ਨਹੀਂ ਲਿੱਤੀ ਕਿਉਂਕਿ ਅੱਜ ਮੇਰੇ ਕੋਲ ਇੱਕ ਰੁਪਏ ਨਹੀਂ ਸੀਗਾ। ਅੱਜ ਡੈਡੀ ਨੇ ਮੈਨੂੰ ਪੰਜਾਹ ਰੁਪਏ ਦਿੱਤੇ, ਫਿਰ ਉਹ ਮੈਂ ਮੂਲੀਆਂ ਲਿੱਤੀਆਂ, ਲੈਵਾਂਗੇ ਤਾਂ ਫਿਰ ਉਸ ਤੋਂ ਬਾਅਦ ਦੇਖਾਂਗੇ ਆਪਾਂ ਕੀ ਕਰਨਾ। ਕੱਲ ਸਵੇਰੇ ਮੂਲੀਆਂ ਲਵਾਂਗੇ। ਤੇ ਗਾਇਸ, ਤੁਸੀਂ ਸਾਰੇ ਵੀ ਸਾਡਾ ਇੰਨਾ ਸਪੋਰਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਗਾਇਸ, ਪਿਆਜ਼ ਵੀ ਸਾਡੇ ਖਤਮ ਹੋ ਗਏ। ਤੇ ਆ ਦੇਖੋ ਪਿਆਜ਼ ਤੇ ਥੋੜਾ ਜਿਹਾ ਅਦਰਕ ਪਿਆ, ਕਾਫੀ ਟਾਈਮ ਦਾ ਅਦਰਕ, ਕਿੰਨੇ ਟਾਈਮ ਦਾ, ਘੱਟੋ ਘੱਟ ਮਹੀਨਾ ਹੋ ਗਿਆ, ਮਹੀਨੇ ਪੁਰਾਣਾ ਅਦਰਕ ਪਿਆ ਔਰ ਦੋ ਚਾਰ ਪਿਆਜ਼ ਹੈ ਬਸ, ਹੋਰ ਕੁਛ ਨਹੀਂ ਹੈਗਾ। ਆ ਦੇਖੋ ਪਿਆਜ਼ ਵੀ ਗਲ ਗਏ, ਗਲ ਗਿਆ ਪਿਆਜ਼। ਚਲੋ ਆਪ ਪਾ ਦਾਂਗੇ, ਗਲ ਥੋੜਾ ਸਾ ਗਿਆ ਵਾ। ਆ ਦੇਖੋ ਹੈ ਨਾ, ਥੋੜਾ ਜਿਹਾ ਪਿਆਜ਼ ਆ, ਬਾਕੀ ਤਿੰਨ ਪਿਆਜ਼ ਪਏ ਆ, ਇਹਦਾ ਆਪਾਂ ਦੋ ਦੋ ਚਾਰ ਦਿਨ ਚਲਾਣੇ ਆ, ਇਹ ਅੱਧੇ ਅੱਧੇ ਕਰਕੇ ਪਾਵਾਂਗੇ। ਤੇ ਗਾਇਸ, ਬਹੁਤ ਔਖਾ ਹੈ।
ਕੀ ਕੀ ਲਿਆ?
ਗਾਜਰਾਂ ਤੇ ਆਲੂ ਲੈ ਕੇ ਆਏ ਸੀ ਡੈਡੀ ਅੱਜ।
ਬਸ?
ਹਾਂ, ਤਾਂ ਬਸ।
ਕਿੱਥੋਂ ਲਿਆਏ? ਕੰਮ ਹੋਏ ਸੀ?
ਸੌ ਰੁਪਏ ਦਾ ਹੋਇਆ ਸੀ।
ਸੌ ਰੁਪਏ ਦਾ?
ਹੂੰ।
ਚਲੋ ਕੁਛ ਤਾਂ ਆਇਆ, ਜੋ ਵੀ ਆਇਆ।
ਤੇ ਗਾਇਸ, ਅੱਜ ਆਪਾਂ ਇਹ ਬਣਾਵਾਂਗੇ। ਆ ਦੇਖੋ ਆਲੂ, ਆਲੂ ਥੋੜੇ ਜਿਹੇ ਪਏ ਹੋਏ ਸੀ ਪਹਿਲਾਂ ਦੇ, ਤਿੰਨ ਚਾਰ ਆਲੂ। ਅੱਜ ਇਹਦੀ ਸਬਜ਼ੀ ਬਣਾਵਾਂਗੇ, ਆਲੂ ਔਰ ਗਾਜਰਾਂ ਖਾਵਾਂਗੇ। ਇਹ ਕਹਿੰਦੇ ਪਰੌਂਠੇ ਖਾਣੇ, ਜੇ ਮੂਲੀ ਮਿਲੀ ਸਸਤੀ ਦਸ ਰੁਪਏ ਕਿਲੋ ਫਿਰ ਤਾਂ ਬਣਾ ਦੂੰਗੀ, ਨਹੀਂ ਮਿਲੀ ਤਾਂ ਵਹੀ ਰਹਿਣੇ ਦੋ।
ਹੁਣ ਬਣਾ ਦੂੰਗੀ ਕਿ ਪਰੌਂਠੇ ਕੀ ਬਣਾਉਣੇ ਆ? ਸੱਚੀ ਗੱਲ ਹੈਗੀ ਉਹ ਦੱਸ ਨਾ, ਪਰੌਂਠੇ ਕੀ ਬਣਾਉਣੇ ਆ? ਗੱਲ ਇਹ ਹੈ ਕਿ ਗਾਈਜ਼ ਘਿਓ ਥੋੜਾ, ਇਹ ਤਾਂ ਤੁਹਾਨੂੰ ਜਾਣ ਕੇ ਲੁਕਾਉਂਦੀ ਹੈ ਤੁਹਾਡੇ ਤੋਂ ਕਿ ਹਾਂ ਨਾ ਦੱਸਾਂ। ਘਿਓ ਥੋੜਾ ਜੀ, ਤਾਂ ਨਹੀਂ ਪਰੌਂਠੇ ਬਣਨੇ ਹੈਗੇ। ਸਿੱਧੀ ਜੀ ਗੱਲ ਇਹ ਆ, ਜੇ ਘਿਓ ਹੋਵੇ ਤਾਂ ਤਾਂ ਹੀ ਆ।
ਅੱਛਾ।
ਹੁਣ ਘਿਓ ਥੋੜਾ ਵਾ। ਹੁਣ ਡੈਡੀ ਨੂੰ ਕਿਹਾ ਸੀ, ਡੈਡੀ ਹੁਣ ਮੇਰੀ ਤਾਂ ਹਜੇ ਪੰਦਰਾਂ ਨੂੰ ਕਹਿੰਦੇ ਤਨਖਾਹ ਦੇਣ ਨੂੰ। ਹਜੇ ਡੈਡੀ ਨੂੰ ਕਿਹਾ ਸੀ, ਡੈਡੀ ਕਹਿੰਦੇ ਸਾਬਣ ਲਿਆਉਣ ਵਾਲੀ ਆ। ਡੈਡੀ ਨੂੰ ਇਹਨੇ ਕਿਹਾ ਸਾਬਣ ਵਾਸਤੇ, ਹੁਣ ਮੈਨੂੰ ਤਾਂ ਪਤਾ ਨਹੀਂ ਆ ਸਾਬਣ ਦੀ ਟਿੱਕੀ ਇੰਨੀ ਕੁ ਰਹਿ ਗਈ ਆ। ਡੈਡੀ ਕਹਿੰਦੇ ਹੈਂ, ਸਰਫ ਵੀ ਖਤਮ ਹੋ ਗਿਆ,
ਸਰਫ ਵੀ ਖਤਮ ਹੋ ਗਿਆ। ਸਰਫ ਵੀ ਖਤਮ ਹੋ ਗਿਆ। ਰਾਸ਼ਨ ਖਤਮ ਹੋ ਗਿਆ ਸਾਰਾ।
ਰਾਸ਼ਨ ਖਤਮ ਹੋ ਗਿਆ। ਹਜੇ ਠੰਡ ਪਈ ਆ, ਕੱਪੜੇ ਧੋਣ ਵਾਲੇ ਪਏ ਨੇ, ਕੀ ਪਾਉਣਾ ਕੀ ਨਹੀਂ ਪਾਉਣਾ।
ਸੱਚ ਚਾਦਰ ਧੋਣੀ ਆ। ਹਾਂ।
ਤੇ ਗਾਈਜ਼ ਉਹ ਸੱਚ ਇੱਕ ਗੱਲ ਕਹਿ ਦੇਵਾਂ, ਚਲੋ ਇਹ ਤਾਂ ਸਾਡਾ ਚੱਲਦੇ ਹੀ ਰਹਿਣਾ। ਤੁਸੀਂ ਵੀ ਕਹਿਣਾ ਕਹਿੰਦੇ ਹੋਣੇ ਆ ਕਿ ਰੋਜ਼ ਪਤਾ ਨਹੀਂ ਕੀ ਇਹ ਕੀ ਕਰੀ ਜਾਂਦੇ ਨੇ, ਕੀ ਬਣਾਈ ਜਾਂਦੇ ਨੇ। ਤੇ ਗਾਈਜ਼ ਸਾਡੇ ਵੱਲੋਂ ਸਾਰਿਆਂ ਨੂੰ ਨਾ ਜੀ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਜੋ ਮੰਗੋ ਤੁਹਾਨੂੰ ਉਹ ਮਿਲ ਜੇ, ਰੱਬ ਸਭ ਦੇ ਨੂੰ ਮਿਹਰ ਕਰੇ, ਸਭ ਕੁਝ ਕਰੇ ਜੀ। ਤੇ ਬਾਕੀ ਇਹ ਕਿ ਗੁ- ਪਰਸੋਂ ਗੁਰਪੁਰਬ ਆ ਸੋਮਵਾਰ ਨੂੰ, ਤੇ ਅਸੀਂ ਕਿਹਾ ਸੀਗਾ ਸਾਨੂੰ ਛੁੱਟੀ ਹੋਊਗੀ, ਪਰ ਇਹ ਕਿ ਸਾਨੂੰ ਛੁੱਟੀ ਹੈ ਹੀ ਨਹੀਂ। ਉਹ ਕਹਿੰਦੇ ਜੀ ਸੰਡੇ ਚਲਾਓ ਤੇ ਸੋਮਵਾਰ ਛੁੱਟੀ ਦੇਵਾਂਗੇ। ਹੁਣ ਸੰਡੇ ਕਹਿੰਦੇ ਜੀ ਚਲਾਉਣਾ ਪੈਣਾ ਵਾ, ਔਖਾ ਹੀ ਹੋਇਆ ਪਿਆ। ਹੁਣ ਕਦੀ ਸੰਡੇ ਨੂੰ ਵੀ ਹੁਣ ਜਾਣਾ ਪੈਣਾ। ਇੱਕ ਛੁੱਟੀ ਸੀ, ਇਹ ਕਹਿੰਦੇ ਸੀ ਕਿ ਚੱਲ ਨਹੀਂ ਆਪਾਂ ਸੰਡੇ ਨੂੰ ਅਹ, ਚੱਲਾਂਗੇ ਕਿਤੇ ਬਾਹਰ ਗੁਰਦੁਆਰੇ, ਜੇ ਮੱਥਾ ਟੇਕ ਕੇ ਆਵਾਂਗੇ।
ਗੁਰਦੁਆਰੇ।
ਹੁਣ ਇਹ ਹੁਣ ਸੰਡੇ ਨੂੰ ਮੈਂ ਉਹ ਕੰਮ ਤੇ ਜਾਵਾਂ ਜਾਂ ਮੈਂ ਇਹਨੂੰ ਲੈ ਕੇ ਆਵਾਂ? ਅਸੀਂ ਤਾਂ ਇਹ ਸੋਚਿਆ ਸੀ ਗਾਈਜ਼ ਕਿ ਚੱਲ ਜੇ ਸੰਡੇ ਨੂੰ ਇਹਨੂੰ ਲੈ ਜਾਊਂਗਾ ਕਿ ਚੱਲ ਨਹੀਂ ਹੈ ਇੱਕ ਅੱਧਾ ਵਲੌਗ ਨਾ ਬਾਹਰ ਦਾ ਬਣ ਜਾਊਗਾ,
ਬਾਹਰ ਦਾ ਵੀ ਬਣ ਜਾਊਗਾ। ਕਿਸੇ ਨੇ ਕਿਹਾ ਸੀ ਨਾ ਤੁਹਾਨੂੰ ਗੁਰਦੁਆਰੇ 'ਚ ਸੇਵਾ ਕਰੋ।
ਹਾਂ, ਕਿਸੇ ਨੇ ਕਿਹਾ ਵੀ ਸੀਗਾ ਤੇ ਚੱਲ ਅਸੀਂ ਕਿਹਾ ਸੀਗਾ ਚੱਲ ਇਸੀ ਬਹਾਨੇ ਚੱਲ ਗੁਰਦੁਆਰੇ ਸੇਵਾ ਕਰ ਲਾਂਗੇ, ਚੱਲ ਜਿੰਨੀ ਕੁ ਹੋਈ, ਜਿੰਨੀ ਕੁ ਸਾਡੇ ਕਰਮਾਂ 'ਚ ਹੋਈ ਅਸੀਂ ਉਨੀ ਕੁ ਕਰ ਲਾਂਗੇ।
ਹੂੰ।
ਪਰ ਇਹ ਹੈ ਕਿ ਹੁਣ ਉਹ ਕਹਿੰਦੇ ਕਿ ਕੱਲ੍ਹ ਨੂੰ ਜਾਓ ਤੇ ਸੋਮਵਾਰ ਛੁੱਟੀ ਆ। ਹੁਣ ਸੋਮਵਾਰ ਦੇਖਾਂਗੇ ਗਾਈਜ਼, ਜੇ ਸੋਮਵਾਰ ਲੱਗੇ ਤੇ ਫਿਰ ਸੋਮਵਾਰ ਨਹੀਂ ਹੈ, ਮੈਂ ਜ਼ਰੂਰ ਇਹਨੂੰ ਲੈ ਕੇ ਜਾਊਂਗਾ।
ਗੁਰਦੁਆਰੇ।
ਮਤਲਬ ਕਿ ਕਿਤੇ ਵੀ ਜਾਈਏ ਜ਼ਰੂਰ ਜਾਵਾਂਗੇ ਅਸੀਂ। ਪਰ ਇਹ ਕਿ ਹੁਣ ਅਸ ਹਾਲਾਂਕਿ ਫਿਲਹਾਲ ਸਾਡਾ ਸੰਡੇ ਦਾ ਪਲਾਨ ਸੀਗਾ, ਪਰ ਸੰਡੇ ਨੂੰ ਜਾ ਨਹੀਂ ਪਾਉਣਾ ਵਾ। ਤੇ ਦੂਸਰੀ ਗੱਲ ਇਹ ਪਲਾਨ ਦੀ ਕਿ ਓਏ ਸੱਚ ਤੇਲ ਤੇਲ ਤੇਲ
ਹੂੰ। ਤੇਲ ਕੀ?
ਪੈਟਰੋਲ
ਚਲੋ ਕੋਈ ਨਾ, ਉਹ ਤਾਂ ਪੰਜਾਹ ਰੁਪਏ ਹੈਗੇ ਮੇਰੇ ਕੋਲ।
ਹੈਂ,
ਪੈਸੇ ਹੈਗੇ ਥੋੜੇ ਜਿਹੇ, ਪੰਜਾਹ ਸੱਠ ਰੁਪਏ। ਪਵਾ ਲਿਓ ਪੈਟਰੋਲ, ਪਵਾ ਲਿਓ ਫਿਰ।
ਤੇ ਪੰਜਾਹ ਸੱਠ ਰੁਪਏ ਜੇ ਮੈਂ ਤੇਲ ਪਵਾ ਲੂੰਗਾ ਤੇ ਤੇਰੇ ਹੱਥ 'ਚ ਕੀ ਰਹਿਣਾ?
ਅੱਜ ਕਿੰਨੀ ਤਰੀਕ ਹੈ?
ਅੱਜ ਇਹ ਤੇ ਪੰਜ ਛੇ ਚਾਰ ਹੋਈ ਆ,
ਚਾਰ, ਕੱਲ ਪੰਜ, ਹਾਲੇ ਦਸ ਦਿਨ ਰਹਿ ਰਹੇ ਤੁਹਾਡੇ ਪੈਸੇ ਮਿਲਣ ਨੂੰ।
ਪੰਦਰਾਂ ਨੂੰ ਮਿਲਣੇ ਜਾ ਕੇ ਪੈਸੇ।
ਹੂੰ, ਚਲੋ ਦੇਖਦੇ ਹਾਂ ਜੋ ਹੋਊਗਾ।
ਕੀ ਕਹੀਏ। ਤੇ ਇੱਕ ਗਾਇਜ਼, ਇੱਕ ਨਾ ਇਹਦੀ ਮੰਮੀ ਦੀ ਤਬੀਅਤ ਵੀ ਬਹੁਤ ਜ਼ਿਆਦਾ ਖਰਾਬ ਸੀਗੀ ਤੇ ਇਹਦੀ ਮੰਮੀ ਨੂੰ ਪਿਛਲੀ ਵਾਰ ਤੁਸੀਂ ਜੇ ਵਲੌਗ ਨਹੀਂ ਦੇਖਿਆ ਹੋਣਾ ਤੇ ਤੁਸੀਂ ਦੇਖ ਲਿਓ, ਵਲੌਗ ਦਾ ਲਿੰਕ ਨਾ ਨੀਚੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ, ਉਹ ਵਲੌਗ ਦੇਖ ਲਿਓ।
ਹਾਂ
ਇਹਦੀ ਮੰਮੀ ਦੀ ਤਬੀਅਤ ਕਾਫੀ ਖਰਾਬ ਸੀਗੀ, ਮੰਮੀ ਦੇ ਕਾਫੀ ਢਿੱਲੇ ਸੀਗੇ। ਤੇ ਹਾਲਾਂਕਿ ਵਿੱਚ ਨੂੰ ਪਹਿਲਾਂ ਇੱਕ ਦੋ ਵਾਰ ਫੋਨ ਕੀਤਾ ਸੀਗਾ ਤੇ ਹੁਣ ਉਹ ਕਹਿੰਦੇ ਸੀ ਕਿ ਹਾਂ, ਮੈਂ ਹੁਣ ਪਹਿਲੇ ਨਾਲ ਤਾਂ ਠੀਕ ਆ। ਹੁਣ ਗੱਲ ਇਹ ਹੈ ਕਿ ਇਹ ਹਜੇ ਵਲੌਗ ਜਦੋਂ ਵਲੌਗ ਨਹੀਂ ਬਣਾ ਰਹੇ ਸੀ, ਉਸ ਤੋਂ ਪਹਿਲਾਂ ਗੱਲ ਕਰ ਰਹੇ ਸੀ ਕਿ ਠੰਡ ਹੋ ਗਈ, ਫੇਰ ਧੁੰਦ ਜ਼ਿਆਦਾ ਗਿਰਨ ਲੱਗ ਗਈ ਨਾ।
ਹਾਂ, ਠੰਡ ਹੋ ਗਈ ਹੁਣ ਤਾਂ, ਦੋ ਦਿਨ ਦੀ ਜ਼ਿਆਦਾ ਹੋ ਗਈ।
ਤੇ ਧੁੰਦ ਕਰਕੇ ਇਹ ਹੈ ਕਿ ਹੁਣ ਕਹਿੰਦੀ ਕਿ ਧੁੰਦ ਦੇ ਵਿੱਚ, ਠੰਡ ਦੇ ਵਿੱਚ ਇਹ ਹੈ ਕਿ ਇਹਦੀ ਮੰਮੀ ਨੂੰ ਨਾ ਜੀ ਬਲਗਮ ਦੀ ਪ੍ਰੋਬਲਮ ਆ। ਬਲਗਮ ਹੀ ਹੈ, ਸਾਹ ਰੁਕਦਾ ਉਹਨਾਂ ਦਾ ਜੀ, ਤੇ ਉਹਨਾਂ ਨੂੰ ਥੋੜ੍ਹੀ ਜਿਹੀ ਬਲਗਮ ਦੀ ਪ੍ਰੋ- ਛਾਤੀ ਜਾਮ ਹੋ ਜਾਂਦੀ ਹੈ।
ਹਾਂ, ਸਾਹ ਰੁਕਦਾ ਵਾ, ਛਾਤੀ ਜਾਮ ਰਹਿੰਦੀ ਆ ਉਹਨਾਂ ਦੀ।
ਤੇ ਹੁਣ ਇਹ ਕਹਿੰਦੀ ਕਿ ਕਿਤੇ ਹੋਰ ਠੰਡ ਵੱਧ ਰਹੀ ਹੈ, ਕਿਤੇ ਹੋਰ ਮਤਲਬ ਕਿ ਫੇਰ ਨਾ ਉੱਦਾਂ ਹੀ ਹੋ ਜਾਏ ਕੰਮ। ਤੇ ਦੂਸਰਾ ਇਹ ਗੱਲ ਕਿ ਫਿਰ ਮੰਮੀ ਨੂੰ ਦਵਾਈ ਦਵੂਈ ਤੇ ਦਵਾਈ ਸੀ, ਕਿੰਨੇ ਪੰਜ ਦਿਨਾਂ ਦੀ ਦਵਾਈ ਦਵਾਈ ਸੀਗੀ ਜੀ।
ਹੂੰ ਸੰਡੇ ਵਾਲੇ ਦਿਨ ਗਏ ਸੀ ਆਪਾਂ, ਅੱਜ ਪੰਜ ਦਿਨ ਤੋਂ ਕਰਦੇ ਹੋ ਗਏ ਹੁਣ।
ਪੰਜ ਦਿਨਾਂ ਦੀ ਦਵਾਈ ਵੀ ਕਿੱਥੋਂ ਪਤਾ ਕਿ ਸੰਡੇ ਇਹਨਾਂ ਨੂੰ ਦਵਾਈ ਪਤਾ ਇਹਦੀ ਮੰਮੀ ਨੂੰ ਉੱਥੇ ਦਵਾਈ ਸੀਗੀ ਕਿ ਜਿੱਥੇ ਇਹਦੀ ਛੋਟੀ ਭੈਣ ਹੈ ਇੱਕ ਛੋਟੀ ਛੋਟੀ ਭੈਣ ਆ, ਉੱਥੇ ਕੰਮ ਕਰਦੀ, ਉਹਨੂੰ ਮਹੀਨੇ ਦਾ ਪੰਜ ਸੌ ਰੁਪਏ ਦਿੰਦੀ ਆ।
ਕਲੀਨਿਕ 'ਚ।
ਉਹਨਾਂ ਤੋਂ ਪੰਜ ਸੌ ਰੁਪਏ ਲੈ ਕੇ ਇਹਨਾਂ ਨੇ ਫਿਰ ਉੱਥੋਂ ਮੰਮੀ ਨੂੰ ਦਵਾਈ ਦਵਾਈ ਸੀਗੀ।
ਹੂੰ
ਹੁਣ ਮੇਰੇ ਕੋਲ ਤਾਂ ਇੰਨੇ ਸੀਗੇ ਨਹੀਂ ਕਿ ਨਹੀਂ ਤੇ ਜੇ ਮੈਂ ਸੋਚਿਆ ਕਿ ਮੈਂ ਦੇ ਦੇਵਾਂ ਨਾ, ਹੁਣ ਜੇ ਹੋਣ ਤੇ ਮੈਂ ਦੇਵਾਂ। ਹੁਣ ਮੈਂ ਜੇ ਹੁਣ ਮੇਰੇ ਕੋਲ ਹੋਣਗੇ, ਮੈਂ ਤਾਂ ਹੀ ਮੰਮੀ ਨੂੰ ਕਹੂੰਗਾ ਕਿ ਮੰਮੀ ਚੱਲ ਉੱਠ ਕੇ ਚੱਲ, ਮੈਂ ਤੈਨੂੰ ਦਵਾਈ ਦਵਾਨਾ। ਪਰ ਮੇਰੇ ਕੋਲ ਹੋਣੇ ਤਾਂ ਚਾਹੀਦੇ, ਪਰ ਸਾਡੇ ਕੋਲ ਸੀਗੇ ਨਹੀਂ। ਹੁਣ ਮੰਮੀ ਉੱਥੇ ਖਾਂਸ ਰਹੇ ਸੀ, ਖਾਂਸੀ ਜਾਂਦੇ ਸੀ। ਅਸੀਂ ਕਿਹਾ ਚੱਲ ਹੋ ਜਾਣਗੇ ਠੀਕ। ਉਹਨਾਂ ਨੂੰ ਕਿਹਾ ਸੀ ਅਸੀਂ ਦਵਾਈ ਦਵਾਈ ਲੈ ਲਿਓ। ਉਹ ਕਹਿੰਦੇ ਮੈਂ ਆਪਣੇ ਆਪ ਲੈ ਲੂੰਗੀ, ਆਪਣੇ ਆਪ ਲੈ ਲੂੰਗੀ, ਜਾਂ ਮੈਨੂੰ ਇਹ ਗੋਲੀ ਖਵਾ ਦਿਓ, ਇਹ ਖਵਾ ਦਿਓ। ਪਰ ਗੱਲ ਮੇਨ ਵਿੱਚੋਂ ਇਹ ਸੀਗੀ, ਪੈਸੇ ਦੀ ਪ੍ਰੋਬਲਮ ਸੀਗੀ, ਪੈਸੇ ਨਹੀਂ ਸੀਗੇ ਜੀ। ਨਹੀਂ ਤੇ ਫਿਰ ਹਾਲਾਂਕਿ ਇਹਦੀ ਉਹ ਸੋਨਾ ਜਿੱਥੇ ਇਹਦੀ ਕੰਮ ਭੈਣ ਛੋਟੀ ਕੰਮ ਕਰਦੀ ਹੈ ਸੋਨਾ ਨਾ।
ਅਸੀਂ ਜਦੋਂ ਮੰਮੀ ਦੀ ਤਬੀਅਤ ਖਰਾਬ ਸੀ ਨਾ, ਅਸੀਂ ਬਹੁਤ ਜ਼ਿਆਦਾ ਰੋਣ ਲੱਗ ਗਏ ਸੀ, ਮੈਨੂੰ ਤਾਂ ਬਹੁਤ ਰੋਣਾ ਆ ਗਿਆ।
ਗਾਇਸ, ਇੰਨੀ ਰੋਈ ਸੀ ਨਾ ਇਹ, ਬਹੁਤ ਜ਼ਿਆਦਾ ਰੋਈ ਸੀ ਇਹ।
ਪੈਸੇ ਵੀ ਹੱਥ 'ਚ ਨਹੀਂ ਸੀ, ਕਈ ਕਹਿੰਦੇ ਸੀ ਹਸਪੀਟਲ ਲੈ ਕੇ ਜਾਏ ਕਰ, ਉਹ ਕਰ, ਇੱਦਾਂ ਕਰ, ਉੱਦਾਂ ਕਰ, ਪੈਸੇ ਵੀ ਹੋਣੇ ਜ਼ਰੂਰੀ ਆ ਨਾ। ਹੁਣ ਇਹਦੀ ਹਾਲਤ ਬਹੁਤ ਖਰਾਬ ਰਹਿੰਦੀ, ਤੁਹਾਨੂੰ ਸਾਰਿਆਂ ਨੇ ਦੇਖੇ ਫੇਸ ਕਿੰਨਾ ਸੁੱਜਿਆ ਹੋਇਆ ਹੈ।
ਜੇ ਨਹੀਂ ਦੇਖਿਆ ਤੇ ਗਾਇਸ ਨੀਚੇ ਲਿੰਕ ਦੇ ਦੂੰਗਾ ਡਿਸਕ੍ਰਿਪਸ਼ਨ ਦੇ ਵਿੱਚ, ਉਹ ਵਲੌਗ ਦੇਖ ਲਿਓ, ਪੱਕਾ ਦੇਖਿਓ ਵਲੌਗ।
ਹਾਂ, ਵੀਡੀਓ ਦੇਖੋ, ਬਹੁਤ ਉਹਨਾਂ ਦੀ ਹਾਲਤ ਬਹੁਤ ਡਾਊਨ ਹੈ। ਕੀ ਕਰੀਏ, ਸਰਦੀਆਂ 'ਚ ਤਾਂ ਬਹੁਤ ਜ਼ਿਆਦਾ ਹੋ ਜਾਂਦੀ ਹੈ। ਤਾਂ ਬਸ ਆਪਾਂ ਇਹ ਦੁਆ ਕਰਦੇ, ਰੱਬ ਕੁਛ ਨਾ ਕੁਛ ਕਰ ਦੇ ਸਾਡਾ, ਕੁਛ ਨਾ ਕੁਛ ਹੋ ਜਾਊਗਾ ਤਾਂ ਆਪਾਂ ਬਸ ਕਰ ਲਾਂਗੇ ਫਟਾਫਟ। ਨਾਲ ਆਪਣੀ ਮੰਮੀ ਦੀ ਵੀ ਤਬੀਅਤ ਠੀਕ ਹੈ।
ਤੇ ਇੱਕ ਗਾਇਜ਼, ਤੁਸੀਂ ਸਾਰਿਆਂ ਦਾ ਜੀ ਤੁਹਾਡਾ ਹੱਥ ਜੋੜ ਕੇ ਜੀ ਧੰਨਵਾਦ ਜੀ। ਤੁਸੀਂ ਵੀਡੀਓ ਦੇ ਉੱਪਰ ਸੌ ਲਾਈਕ ਕਿਹਾ ਸੀਗਾ, ਤੁਸੀਂ ਜੀ ਇੱਕ ਸੌ ਦਸ ਪਤਾ ਨਹੀਂ ਪੰਦਰਾਂ ਕਰਵਾਤੇ ਸੀਗੇ। ਤੇ ਮਤਲਬ ਕਿ ਹੁਣ ਤਾਂ ਤਕਰੀਬਨ ਲਾਈਕ ਬਹੁਤ ਸੋਹਣੇ ਆ ਰਹੇ ਨੇ। ਤੇ ਰੱਬ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਇੱਦਾਂ ਹੀ ਕਿਰਪਾ ਬਣਾਈ ਰੱਖਿਓ ਸਾਡੇ ਦੇ ਉੱਪਰ। ਬਸ ਇਹ ਹੈ ਕਿ ਵਿਊ ਗਾਇਜ਼, ਵਿਊ ਚਾਹੀਦੇ ਆ, ਵਿਊ ਹਜ਼ਾਰਾਂ 'ਚ ਪਹੁੰਚ ਜਾਵੇ, ਪਰ ਹਜ਼ਾਰ ਕੋਈ ਵੀਡੀਓ ਪਾਰ ਨਹੀਂ ਹੋਈ। ਬਸ ਇੰਨੀ ਕੁ ਰਿਕੁਐਸਟ ਹੈ ਜੀ, ਵੀਡੀਓ ਪੂਰੀ ਵਾਚ ਜੇ ਕਰਦੇ ਹੋਵੋਗੇ।
ਹਮ,
ਤੇ ਇੱਕ ਗਾਇਜ਼ ਹੋਰ, ਇਹ ਨਾ ਕਿਸੇ ਨੇ ਅੱਜ ਕਈਆਂ ਨੇ ਕਮੈਂਟ ਕੀਤੇ ਸੀਗੇ, ਕਈ ਕੁਛ ਨਿਊ ਵੀ ਜੁੜੇ ਸੀਗੇ ਹੁਣ, ਹਾਲਾਂਕਿ ਉਹਨਾਂ ਦਾ ਨਾਮ ਤਾਂ ਮੈਨੂੰ ਨਹੀਂ ਪਤਾ ਹੈਗਾ, ਤੇ ਬਟ ਇਹ ਕਿ ਉਹਨਾਂ ਸਾਰਿਆਂ ਨੇ ਕਿਹਾ ਸੀਗਾ ਕਿ ਜਿਹੜਾ ਵੀ ਇਸ ਵੀਡੀਓ ਦੇ ਉੱਪਰ ਆਂਦਾ, ਘੱਟੋ ਘੱਟ ਪੰਜ ਕਮੈਂਟ ਕਰਕੇ ਜਾਇਆ ਕਰੋ। ਤੇ ਪਲੀਜ਼ ਇੰਨੀ ਕੁ ਰਿਕੁਐਸਟ ਹੈ ਜੀ, ਜਿਹੜਾ ਵੀ ਬੰਦਾ ਵੀਡੀਓ ਵਿੱਚ ਆਵੇ, ਪਲੀਜ਼ ਪੰਜ ਪੰਜ ਕਮੈਂਟ ਕਰਕੇ ਜਾਇਓ, ਚਾਹੇ ਕੁਝ ਵੀ ਲਿਖਿਓ, ਚਾਹੇ ਸਾਨੂੰ ਗਾਲਾਂ ਹੀ ਕੱਢ ਦਿਓ, ਪਰ ਪਰ ਇਹ ਜੀ ਪੰਜ ਕਮੈਂਟ ਜ਼ਰੂਰ ਕਰਕੇ ਜਾਇਓ। ਉਹਦੇ ਨਾਲ ਇਹ ਹੈ ਕਿ ਚਲੋ ਜੇ ਲਾਈਕ ਇੰਨੇ ਨਹੀਂ ਹੁੰਦੇ, ਕਮੈਂਟ ਹੁਣ ਜ਼ਿਆਦਾ ਹੁੰਦੇ ਨੇ ਨਾ, ਤੇ YouTube ਨੂੰ ਇਹ ਚੀਜ਼ ਪਤਾ ਲੱਗਦੀ ਹੈ ਕਿ ਹਾਂ, ਇਹ ਵੀਡੀਓ ਵਿੱਚ ਸ਼ਾਇਦ ਕੁਝ ਹੋਵੇ ਤਾਂ ਹੀ ਲੋਕ ਕਰ ਰਹੇ ਨੇ। ਤੇ ਇੰਨੀ ਕੁ ਰਿਕੁਐਸਟ ਜੀ, ਪੰਜ ਪੰਜ ਕਮੈਂਟ ਕਰਕੇ ਜਾਇਓ ਜੀ, ਚਾਹੇ ਜਿਹੇ ਜਿਹੇ ਮਰਜ਼ੀ ਕਰੋ, ਚਾਹੇ ਸਾਨੂੰ ਗਾਲਾਂ ਹੀ ਕੱਢ ਦਿਓ, ਕੋਈ ਗੱਲ ਨਹੀਂ।
ਹਾਂ, ਬਸ ਸਾਡੀ ਵੀਡੀਓ ਨੂੰ ਸਪੋਰਟ ਕਰਿਆ ਕਰੋ ਤਾਂ ਕਿ ਮੈਂ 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 ਇਹ ਚਾਹੁੰਦੀ ਹਾਂ ਮੇਰੇ ਘਰ ਦੀ ਸਿਚੁਏਸ਼ਨ ਠੀਕ ਹੋਵੇ, ਫਿਰ ਮੈਂ ਆਪਣੀ ਮੰਮੀ ਦੇ ਘਰ ਦੀ ਸਿਚੁਏਸ਼ਨ ਸਹੀ ਕਰਾਂ। ਫਿਰ ਮੈਂ ਇਹ ਦੇਖਦੀ ਆ ਸਾਡੇ, ਮੈਂ ਜਿੱਥੇ ਮੰਮੀ ਦੇ ਉੱਥੇ ਜਾਂਦੀ ਹਾਂ ਤਾਂ ਉੱਥੇ ਨਾ ਆਲੇ ਦੁਆਲੇ ਕਈ ਬੰਦੇ ਇਹੋ ਜਿਹੇ ਹੁੰਦੇ, ਉਹਨਾਂ ਨੂੰ ਵੀ ਪੈਸਿਆਂ ਦੀ ਬਹੁਤ ਦਿੱਕਤ ਹੁੰਦੀ ਆ। ਮੈਨੂੰ ਇਹ ਹੁੰਦਾ ਕਿ ਜੇ ਮੇਰੇ ਕੋਲ ਅੱਜ ਪੈਸਾ ਹੁੰਦਾ, ਮੈਂ ਇਹਨਾਂ ਦੀ ਘਰ ਦੀ ਮਦਦ ਕਰ ਦਿੰਦੀ। ਆਪਣੇ ਮਨ 'ਚ ਇਹ ਚੀਜ਼ ਹੁੰਦੀ ਹੈ, ਪਰ ਮੈਂ ਮੇਰੇ ਕੋਲ ਆਪ ਹੈਗੇ ਨਹੀਂ ਤਾਂ ਮੈਂ ਕਿਸੇ ਦੀ ਮਦਦ ਕੀ ਕਰਾਂ, ਠੀਕ ਹੈ ਨਾ? ਜਿੱਦਾਂ ਕਈਆਂ ਨੂੰ ਇਹ ਹੁੰਦਾ ਕਿ ਹਾਂ ਇਹ ਤਾਂ ਇੱਦਾਂ ਹੀ ਰਹਿੰਦੇ ਉਹ, ਪਰ ਮੇਰੇ ਮਨ 'ਚ ਇਹ ਚੀਜ਼ ਬਿਲਕੁਲ ਨਹੀਂ ਹੁੰਦੀ। ਮੇਰੇ ਮਨ 'ਚ ਇਹ ਹੁੰਦਾ ਉਹਨੂੰ ਪ੍ਰੋਬਲਮ ਤਾਂ ਮੇਰੇ ਕੋਲ ਪੈਸੇ ਮੈਂ ਫਟਾਫਟ ਦਿੰਦੀ ਹਾਂ ਮਿੰਟੋ ਮਿੰਟ। ਪਹਿਲਾਂ ਮੇਰਾ ਹੱਥ ਸਹੀ ਚੱਲਦਾ ਸੀ, ਵਿਆਹ ਤੋਂ ਪਹਿਲਾਂ ਕੰਮ ਕੁਮ ਕਰਦੀ ਸੀ, ਸਭ ਕਰਦੀ ਸੀ, ਕਿਸੇ ਨੂੰ ਪੈਸੇ ਦੀ ਲੋੜ ਪੈਂਦੀ ਸੀ ਮੈਂ ਦੇ ਦਿੰਦੀ। ਮੇਰੇ ਕੋਲ ਉਦੋਂ ਪੈਸੇ ਹੁੰਦੇ ਹੀ ਹੁੰਦੇ ਸੀ ਜਦੋਂ ਮੈਂ ਕੰਮ ਕਰਦੀ, ਹਜ਼ਾਰ ਪੰਜ ਸੌ ਰੁਪਏ ਮੇਰੇ ਕੋਲ ਪਏ ਹੀ ਹੋਣਾ।
ਤੇ ਗਾਇਜ਼, ਅੱਜ ਪਲੀਜ਼ ਕੋਈ ਕਮੈਂਟ ਨਾ ਕਰਿਓ ਕਿ ਇੱਕੋ ਹੀ ਕੱਪੜੇ ਪਾਏ ਹੁੰਦੇ ਨੇ।
ਹੂੰ
ਅਸੀਂ ਇੱਕ ਗੱਲ ਕਲੀਅਰ ਕਰਤੀ ਸੀ ਕਿ ਅੱਜ ਫੀ ਪਲੀਜ਼ ਰਿਕੁਐਸਟ ਹੈ ਜੀ, ਅੱਜ ਨਾ ਕਮੈਂਟ ਕਰਿਓ ਕਿ ਇੱਕੋ ਹੀ ਕੱਪੜੇ ਪਾਏ ਹੁੰਦੇ ਆ ਤੁਹਾਡੇ, ਕੱਪੜੇ ਬਦਲ ਲਿਆ ਕਰੋ।
ਹਾਂ ਹਾਂ, ਜੇ ਕਿਸੇ ਨੂੰ ਕੱਪੜਿਆਂ ਦਾ
ਕੱਲ੍ਹ ਵਾਲੀ ਇਸ ਵੀਡੀਓ 'ਚ ਵੀ ਕਿਹਾ ਸੀ, ਅੱਜ ਫੇਰ ਕਹਿ ਰਿਹਾ।
ਹੈਂ ਜੇ ਕਿਸੇ ਨੂੰ ਕੱਪੜਿਆਂ ਤੋਂ ਦਿੱਕਤ ਹੈ, ਪਾਰਸਲ ਕਰ ਦਿਓ।
ਹਾਂ, ਸਾਨੂੰ ਵੀ ਨਹੀਂ ਹੈ, ਇੱਕ ਅੱਧੀ ਟੀ-ਸ਼ਰਟ ਸਾਨੂੰ ਵੀ ਭੇਜ ਦਿਓ, ਪਰ ਪਲੀਜ਼ ਕੱਪੜੇ ਦੇ ਉੱਪਰ ਕੋਈ ਕਮੈਂਟ ਨਾ ਕਰੇ।
ਹਾਂ, ਚਲੋ ਮਰਜ਼ੀ ਅਗਲਿਆਂ ਦੀ, ਕੀ ਕਰ।
ਤੇ ਇੱਕ ਮੇਰੀ ਮੇਰੀ ਘਰ ਵਾਲੀ ਨੂੰ ਨਾ ਬੋਲਿਆ ਕਰੋ ਜੀ। ਮੇਰੇ ਘਰ ਵਾਲੀ ਨੂੰ ਵੀ ਤੁਸੀਂ ਕਈ ਵਾਰ ਕਹਿ ਦਿੰਦੇ ਹੋ, ਤੇ ਨਾ ਕਿਹਾ ਕਰੋ ਚੰਗਾ ਮਾੜਾ।
ਹਾਂ
ਇਹ ਵਿਚਾਰਾ ਕਿਹੜਾ ਕਿਸੇ ਨੂੰ ਕੁਝ ਕਹਿੰਦੀ ਹੈ, ਬੈਠੀ ਆਪਣੀ ਵੀਡੀਓ ਬਣਾਉਂਦੀ ਹੈ, ਵੀਡੀਓ ਸਭ ਕੁਝ ਕਰ ਰਹੀ ਹੈ।
ਹਾਂ
ਅਸੀਂ ਵੀ ਇੱਥੇ ਆਪਣੇ ਘਰੇ ਬੈਠੇ ਬਣਾ ਰਹੇ ਹਾਂ, ਤੁਹਾਨੂੰ ਫੇਰ ਵੀ ਉਹਦੇ ਵਿੱਚ ਦਿੱਕਤ ਆ, ਤੇ ਜੇ ਫੇਰ ਵੀ ਦਿੱਕਤ ਆ ਰਹੀ ਹੈ ਤੇ ਭਾਈ ਮਾਫ ਕਰ ਦਿਓ ਜੀ, ਪਰ ਚੰਗਾ ਮਾੜਾ ਨਾ ਬੋਲਿਆ ਕਰੋ ਜੀ।
ਹਾਂ।
ਤੇ ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ, ਲਾਈਕ, ਕਮੈਂਟ, ਸ਼ੇਅਰ ਤੇ ਪੰਜ ਪੰਜ ਕਮੈਂਟ ਕਰਿਓ ਜੀ, ਤੇ ਚੈਨਲ ਸਬਸਕ੍ਰਾਈਬ ਕਰ ਦਿਓ।
ਚੈਨਲ
ਤੇ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।
ਬਾਏ ਬਾਏ। ਔਰ ਵੀਡੀਓ 'ਚ ਵਿਊ ਜ਼ਰੂਰ ਆਣੇ ਚਾਹੀਦੇ।
ਘੱਟੋ ਘੱਟ ਹਜ਼ਾਰ ਪਾਰ ਕਰਾ ਦਿਓ ਜੀ, ਬੇਨਤੀ ਹੈ ਜੀ ਤੁਹਾਡੀ, ਹਜ਼ਾਰ ਪਾਰ ਹੋ ਜੇ ਇੱਕ ਰਾਤ ਦੇ ਵਿੱਚ।